ਪੱਕੇ ਰੰਗ ਦੀ ਕੁਮੈਤ ਬੱਚੀ ਲਿਆਏ ਆ, ਕੱਦ ਵੀ ਚੰਗਾ, ਧੌਣ ਵੀ ਬਰੀਕ ਆ ਤੇ ਕੰਨ ਵੀ ਸੁਨੱਖੇ ਆ, ਹੱਥਾਂ ਪੈਰਾਂ ਦੀ ਵੀ ਸਾਫ਼ ਆ। ਰੇਟ ਨਾਲ ਹੀ ਬਣ ਜਾਊ ਤੇ ਬਾਕੀ ਵੀਡੀਓ ਪੂਰੀ ਦੇਖ ਲਿਓ, ਤੁਹਾਡਾ 31,000 ਫੀਸ ਵਾਲਾ ਬਚ ਜਾਣਾ। ਚੈਂਪੀਅਨ ਘੋੜੇ ਤੋਂ ਮੇਟ ਹੋਈ ਹੋਈ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਹੀ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣਾ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣਗੇ। ਤੇ ਹੁਣ ਅੱਜ ਫੇਰ ਆਪਾਂ ਸੁਬਾਹ ਦਾ ਟਾਈਮ, ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਕਰਦੇ ਹਾਂ। ਤੇ ਜਾਨਵਰ ਵੀ ਪੂਰਾ ਸਿਰੇ ਦਾ ਲਿਆਏ ਆ, ਮੰਨ ਲਓ ਤੁਹਾਡਾ ਦਿਨ ਅੱਜ ਵਧੀਆ ਲੰਘੂ ਦੇਖ ਕੇ ਵੀਡੀਓ। ਬੱਚੀ ਹੈ ਜੀ ਕੁਮੈਤ, ਸਾਰੀ ਡਿਟੇਲ ਦਵਾਂਗੇ, ਬਸ ਪਹਿਲਾਂ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਓ। ਇੱਕ ਤਾਂ ਇਹਦੇ ਨਾਲ ਸਾਡਾ ਹੌਸਲਾ ਵੱਧ ਜਾਂਦਾ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਰਹਿੰਦੇ। ਤੇ ਦੂਜਾ ਜਿਹੜਾ ਭਰਾ ਬਾਅਦ 'ਚ ਲਾਂਭਾ ਦਿੰਦੇ ਆ ਵੀ ਯਾਰ ਵੀਡੀਓ ਲੇਟ ਪਹੁੰਚੀ ਜਾਂ ਸੇਲ ਹੋ ਗਈ ਘੋੜੀ ਹੈ ਨਾ, ਵੀ ਸਾਡੇ ਤਾਈਂ ਤਾਂ ਲੇਟ ਪਹੁੰਚੀ ਆ, ਉਹ ਸਬਸਕ੍ਰਾਈਬ ਕਰ ਲਿਓ। ਇਹਦਾ ਇਹੀ ਰੀਜ਼ਨ ਆ, ਜਦੋਂ ਚੈਨਲ ਸਬਸਕ੍ਰਾਈਬ ਨਹੀਂ ਹੁੰਦਾ ਉਹ ਵੀਡੀਓ ਥੋੜ੍ਹੇ ਟਾਈਮ ਬਾਅਦ ਪਹੁੰਚਦੀ ਆ। ਜੇ ਚੈਨਲ ਸਬਸਕ੍ਰਾਈਬ ਹੋਊ ਤਾਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜੂ, ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜੂ। ਸੋ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਕਮੈਂਟਾਂ 'ਚ ਆਪਦੇ ਆਪਦੇ ਵਿਚਾਰ ਜ਼ਰੂਰ ਦਿਓ। ਤੇ ਇੱਕ ਵਾਰ ਹੁਣ ਆਪਾਂ ਵਛੇਰੀ 'ਤੇ ਨਿਗਾਹ ਮਾਰਦੇ ਹਾਂ। ਜਿਵੇਂ ਰੰਗ ਤੁਸੀਂ ਦੇਖ ਹੀ ਲਿਆ ਦੋਸਤੋ, ਪੱਕਾ ਕੁਮੈਤ ਹੈ ਇਹਦਾ ਤੇ ਚਾਰੇ ਲੱਤਾਂ ਕਾਲੀਆਂ ਬੱਚੀ ਦੀਆਂ। ਬਹੁਤ ਘੱਟ ਚਾਰੇ ਲੱਤਾਂ ਕਾਲੀਆਂ ਮਿਲਦੀਆਂ ਕੁਮੈਤ ਰੰਗ 'ਚ, ਤੇ ਮੱਥੇ ਫੁੱਲ ਆ ਇਹਦੇ, ਫੁੱਲ ਪੂਰਾ ਸਹੀ ਆ, ਪ੍ਰੋਪਰ ਸਾਈਜ਼ 'ਚ ਆ ਤੇ ਫੇਸ ਫੂਸ ਚੰਗਾ, ਕੰਨ ਕੰਡੀਸ਼ਨ ਦੀ ਚੰਗੀ ਆ, ਗਰਦਨ ਲੰਮੀ ਆ, ਸੋਹਣੀ ਆ। ਮੰਨ ਲਓ ਓਵਰਆਲ ਆਪਾਂ ਮੰਨੀਏ ਸੋਹਣੀ ਆ। ਤੇ ਰਹਿ ਗਈ ਗੱਲ ਹਾਈਟ ਦੀ, ਹਾਈਟ 60 ਪਲੱਸ ਆ ਦੋਸਤੋ ਤੇ ਉਮਰ 3 ਸਾਲ ਆ ਜੀ। ਅੰਦਰ ਦੀ ਸਾਫ ਆ, ਸਵਾਰੀ ਦੀ ਪਾਸ। ਤੇ ਹਾਂ ਇੱਕ ਗੱਲ ਹੋਰ, ਸਵਾਰੀ 25 ਤੋਂ 30 ਤੇ ਰੇਵੀਆ ਚਾਲ ਤੁਰਦੀ ਆ, ਚਾਲਬਾਜ਼ ਬੱਚੀ ਆ, ਚਾਲ ਕਢਵਾਈ ਹੋਈ ਆ, ਬਹੁਤ ਜ਼ਿਆਦਾ ਚੰਗਾ ਚਾਲ ਤੁਰਦੀ ਆ। ਤੇ ਜਿਵੇਂ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਕਿਹਾ ਸੀ ਵੀ ਤੁਹਾਡਾ ਵੀਡੀਓ ਦਾ ਮੀਟਿੰਗ ਦਾ 31,000 ਰੁਪਏ ਬਚ ਜਾਣਾ। ਹਾਂ ਦੋਸਤੋ ਸੱਚ ਆ, 31,000 ਤੁਹਾਡਾ ਬਚ ਜਾਣਾ। ਡਾਕਟਰ ਤੋਂ ਚੈੱਕ ਹੋ ਕੇ ਬੱਚੀ ਮੇਟ ਹੋਈ ਹੋਈ ਆ। ਮੇਟ ਹੋਈ ਨੂੰ ਵੀ ਤਕਰੀਬਨ 5-7 ਦਿਨ ਹੋ ਗਏ, 27-28 ਤਰੀਕ ਦੀ ਬੱਚੀ ਮੇਟ ਆ। ਸਾਰੀ ਫੋਟੋ ਵੀਡੀਓ ਪਈ ਆ ਆਪਣੇ ਕੋਲ। ਤੇ ਮੇਟ ਹੈਗੀ ਚੈਂਪੀਅਨ ਬਲੱਡ ਵਿੱਚੋਂ, ਚੈਂਪੀਅਨ ਘੋੜੇ ਚੋਂ, ਆਲੀਸ਼ਾਨ ਬਲੱਡ ਲਾਈਨ ਚੋਂ ਚੈਂਪੀਅਨ ਮੰਨ ਲਓ ਬੱਚੇ ਪੈਦਾ ਕਰਨ ਵਾਲਾ ਘੋੜਾ ਦਿਲਬਾਗ ਥੰਮ ਮੰਨਿਆ ਗਿਆ ਦਿਲਬਾਗ। ਤੇ ਗਾਂਹ ਉਸਦਾ ਬੱਚਾ ਦੇਵਰਾਜ ਆ, ਦੇਵਰਾਜ ਦਾ ਬੱਚਾ ਆਪਣੇ ਵਾਲਾ ਘੋੜਾ ਜੈਰਾਜ ਆ, ਜੋ ਕੁਰੂਕਸ਼ੇਤਰ ਸ਼ੋਅ ਦਾ ਵਿਨਰ ਰਿਹਾ ਹੋਇਆ।
ਉਸ ਤੋਂ ਮੀਟ ਹੋਈ ਹੋਈ, 7 ਦਿਨ ਹੋ ਗਏ। ਘੋੜਾ ਚੰਗਾ ਦੋਸਤੋ, ਬੱਚੇ ਬਹੁਤ ਚੰਗੇ ਆ ਰਹੇ, ਤੁਸੀਂ ਆਪ ਹੀ ਦੇਖੀ ਜੇ ਤੁਸੀਂ ਮਾਰਕੀਟ ਵਿੱਚ ਤੁਰੇ ਫਿਰਦੇ ਹੋ, ਬਹੁਤ ਬੱਚੇ ਆ ਗਏ ਤੇ ਸਾਰੇ ਚੰਗੇ ਆਏ। ਮਾਰਕਾ ਮੂਰਕਾ ਬਹੁਤ ਜ਼ਿਆਦਾ ਚੰਗਾ, ਆਪਦੀ ਘੋੜੇ ਦੀ ਬੋਨ ਹੈਵੀ ਕਰਕੇ ਬੱਚੇ ਵੀ ਬਹੁਤ ਹੈਵੀ ਤੇ ਲੱਤ ਲੁੱਤ ਲੰਮੀ ਤੇ ਆਉਂਦੇ ਆ। ਸੋ ਮੌਕਾ ਸਾਂਭ ਲਿਓ ਦੋਸਤੋ, ਉਹ ਤੋਂ ਮੀਟ ਆ, ਸਾਰੀ ਫੋਟੋ ਵੀਡੀਓ ਦੇਵਾਂਗੇ ਤੇ ਭਾਅ ਪੜਤੇ ਨਾਲ ਬਣ ਜਾਣੀ ਆ। ਬਾਲ ਭੌਰੀਆਂ ਦੀ ਸਾਫ਼ ਆ। ਜੈ ਰਾਜ ਤੋਂ ਮੀਟ ਹੋਈ ਨੂੰ ਤਕਰੀਬਨ 7 ਦਿਨ ਹੋ ਗਏ, ਫੋਟੋ ਵੀਡੀਓ ਸਾਰੀ ਤੁਹਾਡੇ ਨੂੰ ਮਿਲ ਜੂ। ਤੇ ਸਵਾਰੀ ਦੀ ਪਾਸ ਸੋਹਣਾ ਤੁਰਦੀ, ਮੇਨ ਗੱਲ ਆ ਜਿਹੜੀ ਸਾਊ ਠੰਡੀ ਆ। ਨਹੀਂ ਹਰ ਕਿਸੇ ਦਾ ਇਹੀ ਸਭ ਤੋਂ ਪਹਿਲਾਂ ਹੁੰਦਾ ਬਾਈ ਘੋੜੀ ਸਾਊ ਆ ਜਾਂ। ਤੇ ਦੋਸਤੋ ਬੱਚੀ ਪੂਰੀ ਸਾਊ ਆ, ਕੰਨ ਕੁੰਨ ਤੁਸੀਂ ਦੇ ਸਕਦੇ ਹੋ। ਆਪਾਂ ਇੱਕ ਇੱਕ ਅੰਗ ਇਹਦਾ ਨੇੜਿਓਂ ਦਿਖਾਤਾ, ਚੱਲਦੀ ਦੀ ਵੀਡੀਓ ਵੀ ਲਾਤੀ, ਪਿੱਠ ਪੁੜਾ ਚਾਰੇ ਪਾਸਿਓਂ ਹੱਥਾਂ ਪੈਰਾਂ ਦੀ ਸਾਰੀ ਚੀਜ਼ ਦਿਖਾਤੀ, ਸਾਰੀ ਸਾਫ਼ ਆ ਦੋਸਤੋ। ਸੋ ਤੁਸੀਂ ਆਪਦਾ ਟਾਈਮ ਵਿੱਚੋਂ ਟਾਈਮ ਕੱਢ ਕੇ ਇੱਕ ਵਾਰ ਫਾਰਮ 'ਤੇ ਆ ਜਾਓ, ਜੇ ਬੱਚੀ ਤੁਹਾਡੇ ਪਸੰਦ ਹੋਈ ਪਹਿਲਾਂ ਫੋਨ ਲਾ ਕੇ ਰੇਟ ਕਨਫਰਮ ਕਰ ਲਿਓ। ਰੇਟ ਤਾਂ ਤਕਰੀਬਨ ਤੁਹਾਡੇ ਆ ਹੀ ਜਾਣਾ ਹਿਸਾਬ 'ਚ, ਕਿਉਂ ਇਹੋ ਜਿਹੇ ਬੱਚਿਆਂ ਦੇ ਹਿਸਾਬ ਨਾਲ ਤਾਂ ਰੇਟ ਬਹੁਤ ਜ਼ਿਆਦਾ ਜਾਇਜ਼ ਆ ਮਾਰਕੀਟ ਨਾਲੋਂ। ਤੇ ਓਵਰਆਲ ਚੰਗੀ ਆ ਬੱਚੀ। ਆ ਉੱਪਰ ਨਾ ਹੁਣ ਨੰਬਰ ਮੈਂ ਬੋਲ ਦਿੰਦਾ 98722 98960, 98555 99017। ਤੇ ਆਪਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।